ਇਹ ਸਾਰੀਆਂ ਸ਼ੇਵਿੰਗ ਫੋਮ ਵਗੈਰਾ ਆ ਗਈਆਂ, ਡੰਮੀਆਂ ਸਾਡੇ ਕੋਲ। ਡੰਮੀ ਚਾਰ ਸੌ ਰੁਪਏ, ਵਧੀਆ ਡੰਮੀ ਦੇ ਦਾਂਗੇ ਤੁਹਾਨੂੰ।
ਓਕੇ ਵੀਰੇ।
ਵਧੀਆ ਡੰਮੀ ਦਵਾਂਗੇ ਚਾਰ ਸੌ ਚ। ਠੀਕ ਹੈ ਜੀ। ਇਹ ਦੇਖੋ, ਇਹ ਆਈਕੋਨਿਕ ਦਾ ਸਟ੍ਰੇਟਨਰ ਹੈ।
ਹਾਂਜੀ ਵੀਰੇ।
ਆਈਕੋਨਿਕ ਤੇ ਤੁਹਾਨੂੰ ਚਾਲੀ ਪਰਸੈਂਟ ਲੈਸ ਮਿਲੇਗੀ।
ਓਕੇ।
ਜਿੰਨੀ ਐਮ ਆਰ ਪੀ ਹੈ, ਚਾਲੀ ਪਰਸੈਂਟ ਲੈਸ ਕਰ ਲਓ।
ਠੀਕ ਆ।
ਹੁਣ ਇਹ ਰੈੱਡ ਮੈਰੂਨ ਦਾ ਡੱਬਾ ਨਾ, ਇਹਦੇ ਵਿੱਚ ਮਲਟੀ ਦਾ ਵੀ ਡੱਬਾ ਹੈਗਾ।
ਓਕੇ।
ਉਹਦੇ ਵਿੱਚ A to Z ਸਾਰੇ ਕਲਰ ਹੋਣਗੇ।
ਇਹ ਕਿੰਨੇ ਦਾ?
ਕਿੰਨੇ ਦਾ ਪੈਣਾ? ਪੈਂਤੀ ਰੁਪਏ ਦਾ ਪੀਸ।
ਓਕੇ।
ਪੀਸ ਦੇਖੋ ਕਿੱਡਾ ਵੱਡਾ ਆ ਔਰ ਫੁੱਲ ਕੁਆਂਟੀਟੀ 'ਚ ਪੀਸ ਹੈਗਾ। ਤੁਹਾਨੂੰ ਡੇਢ ਸੌ ਰੁਪਏ ਦਾ ਸੇਲ ਕਰ ਦਿਓ।
ਤੁਹਾਨੂੰ ਇਹਦਾ ਰੇਟ ਕੀ ਹੈ? ਓਕੇ ਵੀਰੇ।
ਤੁਹਾਡੀ ਪਿੰਡ 'ਚ ਦੁਕਾਨ ਹੈ, ਨਵੀਂ ਦੁਕਾਨ ਹੈ, ਤੁਸੀਂ ਪੈਂਤੀ ਲੈ ਕੇ ਚਾਹੇ ਸੱਤਰ ਸੇਲ ਕਰ ਦਿਓ।
ਓਕੇ।
ਪੈਸੇ ਡਬਲ ਹੋ ਗਏ, ਬਹੁਤ ਹੈ। ਆ ਪਿਓਰ ਰੂਟ ਬਲੀਚ ਹੈਗੀ ਹੈ।
ਹਾਂਜੀ।
ਐਮ ਆਰ ਪੀ ਕਿੰਨੀ ਹੈ? ਅੱਸੀ ਅੱਸੀ ਰੁਪਏ ਐਮ ਆਰ ਪੀ ਇਹਦੀ।
ਹਾਂਜੀ।
ਪੱਚੀ ਰੁਪਏ ਦੇ ਦਾਂਗਾ ਤਾਂ।
ਸਿਰਫ?
ਪੱਚੀ ਰੁਪਏ।
ਹੈ।
ਇਹ ਦੇਖੋ, ਇਹਨੂੰ ਕਹਿੰਦੇ ਮਲਾਈ।
ਓਕੇ।
ਆ ਵੈਲਵਟ ਹੈ।
ਠੀਕ ਹੈ ਵੀਰੇ।
ਕੰਪਨੀ ਦਾ ਪੀਸ ਹੋਏਗਾ।
ਕਿੰਨੇ ਦਾ ਦਵਾਂਗੇ?
ਸਿਰਫ ਚਾਲੀ ਰੁਪਏ ਦਾ।
ਹੈਗਾ ਕਿੰਨੇ ਦਾ ਵੈਸੇ?
ਸਿਰਫ ਚਾਲੀ ਰੁਪਏ।
ਮਾਰਕੀਟ ਚੋਂ ਡੇਢ ਸੌ ਦਾ ਮਿਲੂ।
ਡੇਢ ਸੌ ਰੁਪਏ ਦਾ ਮਿਲਣਾ, ਤੁਹਾਨੂੰ ਕਿੰਨੇ ਦਾ ਪੈਣਾ? ਚਾਲੀ ਰੁਪਏ ਦਾ ਪੀਸ। ਅਨੀਸ਼ਾ ਦੇ ਸ਼ੈਂਪੂ ਆਏ ਆ।
ਓਕੇ ਵੀਰੇ।
ਠੀਕ ਹੈ, ਸ਼ੈਂਪੂ ਤੇ ਐਮ ਆਰ ਪੀ ਕਿੰਨੀ ਹੈ? ਤਿੰਨ ਸੌ ਨੜਿੰਨਵੇਂ ਰੁਪਏ।
ਓਕੇ।
ਪੈਣਾ ਕਿੰਨੇ ਦਾ? ਇੱਕ ਸੌ ਸੱਤਰ ਰੁਪਏ ਦਾ।
ਤਿੰਨ ਸੌ ਨੜਿੰਨਵੇਂ ਵਾਲਾ ਇੱਕ ਸੌ ਸੱਤਰ ਚ ਦੇ ਦੋਗੇ।
ਇਹ ਦੇਖੋ, ਇਹ ਸਿਰਮ ਆ ਗਏ, ਐਨਜੋ ਦੇ ਸਿਰਮ ਹੈ, ਹਨਾ?
ਹਾਂਜੀ।
ਐਨਜੋ ਕੈਰਾਟਿਨ, ਜਿਨ੍ਹਾਂ ਨੇ ਸਮੂਥਨਿੰਗ ਵਗੈਰਾ ਕਰਾਈ ਹੈ, ਤਿੰਨ ਤਿੰਨ ਸੌ ਰੁਪਏ ਐਮ ਆਰ ਪੀ, ਤੀਹ ਰੁਪਏ ਦਾ।
ਸਿਰਫ?
ਸਿਰਫ ਤੀਹ ਰੁਪਏ ਦਾ।
ਸੋਲਾਂ ਤੀਹ।
ਇਹ ਦੇਖੋ।
ਕਿਹੜਾ ਰੁਪਏ ਦਾ ਸ਼ੁਰੂ ਹੁੰਦਾ, ਕਿੰਨੇ?
ਦੋ ਸੌ ਚਾਲੀ ਰੁਪਏ ਦਾ ਸਟਾਰਟਿੰਗ ਹੈ।
ਅੱਗੇ ਵੀ ਦੁਕਾਨਾਂ ਹੋਰ।
ਆ ਵੱਡਾ ਟ੍ਰਿਮਰ ਕਿੰਨੇ ਦਾ ਪੈਣਾ?
ਕਿੰਨੇ?
ਸਾਢੇ ਸੱਤ ਸੌ।
ਸਿਰਫ?
ਸਿਰਫ ਸਾਢੇ ਸੱਤ ਸੌ।
ਸੱਤ ਸੌ ਵੀਹ ਦਾ?
ਸੱਤ ਸੌ ਵੀਹ ਰੁਪਏ ਦਾ ਪੀਸ।
ਪੈਸੇ ਕਿੰਨੇ?
ਪੰਦਰਾਂ ਸੌ ਰੁਪਏ ਤੋਂ ਘੱਟ ਨਹੀਂ ਸੇਲ ਹੁੰਦਾ।
ਉਹ।